DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਬਟਾਲਾ ਦੇ ਨਜ਼ਦੀਕ ਗੁਰਦੁਆਰਾ ਨਾਗੀਆਣਾ ਸਾਹਿਬ ਵਿਖੇ ਸੰਗਤਾਂ ਮੱਸਿਆ ਦੇ ਦਿਹਾੜੇ ਤੇ ਦਰਸ਼ਨ ਦੀਦਾਰੇ ਕਰਦੀਆਂ ਹੋਈਆਂ। ਤੁਸੀਂ ਦੇਖੋ DS news ਦੀ ਖਾਸ ਰਿਪੋਰਟ। ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ।
ਦਿਲਾਂ ਦੀਆਂ ਜਾਣਦਾ, ਸੱਚ ਝੂਠ ਨੂੰ ਤਾਂ ਕਰਤਾ ਪਛਾਣਦਾ, ਜਿਹੜਾ ਸਭਨਾਂ ਦੇ ਦਿਲਾਂ ਦੀਆਂ ਜਾਣਦਾ, ਜਿਹੜਾ ਸਭਨਾਂ ਦੇ ਦਿਲਾਂ ਦੀਆਂ। ਪਤੀ ਕਾਲੇ ਮੇਰਾ ਜੀ, ਤੇਰੀ ਮਰਜ਼ੀ ਹੈ, ਅਸਾਂ ਨੇ ਕੀ ਕਹਿਣਾ ਏ, ਤੇਰੇ ਬੂਹੇ ਅੱਗੇ ਬੈਠ ਨਹੀਂ ਰਹਿਣਾ ਏ, ਮੈਂ ਲਿਖਿਆ ਜੋ ਵਰਤ ਕੇ ਰਹਿਣਾ ਏ, ਸ਼ੇਰ ਸ਼ਰਨਾਂ ਨੇ ਸਟੇਜਾਂ ਉੱਤੇ ਸਦਾ ਗਾਉਣਾ ਨਹੀਂ। ਜੇ ਤੂੰ ਆਖਦੀ ਹੈ, ਜੇ ਤੂੰ ਆਖਦੀ ਹੈ ਸੱਚੀ ਮੂਲਾ ਘਰੇ ਹੋਣਾ ਨਹੀਂ।
ਪ੍ਰਵਾਨ ਕਰਨ। ਮਹਿੰਦਰ ਸਿੰਘ ਨੂੰ ਪੁੱਤਰ ਦੀ ਦਾਤ ਸਤਿਗੁਰੂ ਬਖਸ਼ਿਸ਼ ਕਰਨ, ਅਰਦਾਸ ਬੇਨਤੀ ਦਰ ਪ੍ਰਵਾਨ ਕਰਨ। ਪਰਮਜੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ, ਸਤਿਗੁਰੂ ਬੇਨਤੀ ਪ੍ਰਵਾਨ ਕਰਨ। ਅਤੀ ਸਤਿਕਾਰਯੋਗ ਮੇਰੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਮਲਕੀਤ ਸਿੰਘ ਜੀ ਬੱਗਾ, ਜਿਨ੍ਹਾਂ ਸਾਡੇ ਤੋਂ ਬਾਅਦ ਆਪ ਸੰਗਤ ਦੇ ਨਾਲ
ਆਪਣਾ ਧਰਮ ਤਿਆਗ ਦੇਵੋ, ਵੱਡੇ ਪੈਗੰਬਰ ਸਾਡੇ ਧਰਮ ਵਿੱਚ ਮੰਨੇ ਜਾਓਗੇ, ਤੁਹਾਡਾ ਸਤਿਕਾਰ ਕੀਤਾ ਜਾਵੇਗਾ। ਮਹਾਰਾਜ ਨੇ ਆਖਿਆ, ਔਰੰਗਜ਼ੇਬ, ਅਸੀਂ ਇੱਥੇ ਤੇਰੀਆਂ ਸ਼ਰਤਾਂ ਮੰਨਣ ਵਾਸਤੇ ਨਹੀਂ ਆਏ, ਅਸੀਂ ਆਪਣੇ ਸਿਰ ਦਾ ਠੀਕਰਾ ਤੇਰੇ ਸਿਰ ਤੇ ਮਾਰ ਕੇ ਭੱਜਣ ਵਾਸਤੇ ਆਏ ਹਾਂ। ਇਸ ਕਰਕੇ ਤੇਰੀ ਕੋਈ ਵੀ ਗੱਲ ਸਾਨੂੰ ਕਬੂਲ ਨਹੀਂ। ਔਰੰਗਜ਼ੇਬ ਨੇ ਆਖਿਆ, ਜਾਂ ਤੇ ਫਿਰ ਆਪਣਾ ਧਰਮ ਤਿਆਗ ਦੇਵੋ, ਜਾਂ ਫਿਰ ਕਰਾਮਾਤ ਵਿਖਾਓ, ਨਹੀਂ ਤੇ ਮਰਨ ਵਾਸਤੇ ਤਿਆਰ ਹੋ ਜਾਓ। ਮੌਤ ਵਿੱਚੋਂ ਜ਼ਿੰਦਗੀ ਦਾ ਸੋਮਾ ਜਿਨ੍ਹਾਂ ਲੱਭ ਲਿਆ, ਉਹਨਾਂ ਵਾਸਤੇ ਸੀਸ ਵਾਰ ਲੋ। ਬਾਤ ਮਾਮੂਲੀ ਏ, ਜਿਹੜੇ ਮੌਤ ਵਿੱਚੋਂ ਜ਼ਿੰਦਗੀ ਲੱਭਦੇ ਨੇ, ਉਹ ਮਰਨ ਤੋਂ ਕਦੇ ਗੁਰੇਜ਼ ਨਹੀਂ ਕਰਿਆ ਕਰਦੇ। ਔਰੰਗਜ਼ੇਬ ਦੀ ਕਚਹਿਰੀ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜੇ ਜ਼ਾਲਮ ਬਾਦਸ਼ਾਹ ਨੇ ਬਣਾਇਆ, ਅੱਗੇ ਜਿਹੜਾ ਢਾਡੀ ਜਥਾ ਬੇਨਤੀ ਤੇ ਉਹ ਕਰਦਾ।